ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੁਝ ਦਿਨਾਂ ਤੋਂ ਪੰਜਾਬੀ ਸਿੰਗਰ Manpreet Manna Instagram ਉੱਪਰ ਸਟੋਰੀਆਂ ਤੇ ਵੀਡੀਓ ਪਾ ਕੇ ਕਾਫੀ ਜਣਿਆਂ ਨੂੰ ਗਲਤ ਬੋਲ ਰਿਹਾ ਸੀ। ਕਦੇ ਕਿਸ ਨੂੰ ਕੁਝ ਕਹਿ ਦਿੰਦਾ ਸੀ, ਕਦੇ ਕਿਸੇ ਨੂੰ ਕੁਝ ਕਹਿ ਦਿੰਦਾ ਸੀ। ਜਿਸ ਤੋਂ ਬਾਅਦ ਭਾਈ Amritpal Singh Mehron ਜੀ ਨੇ ਇਹਨਾਂ ਦੀ ਵੀਡੀਓ ਵੇਖੀ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਸਟੋਰੀ ਸ਼ੇਅਰ ਕਰਦੇ ਹੋਏ ਲਿਖਿਆ ਹੈ ਕਿ ਸੰਗਤ ਜੀ, ਕਈ ਸਿੰਘ ਸੋਚਦੇ ਹੋਣਗੇ ਕਿ ਆ ਜੋ ਮੰਨੇ ਨੇ ਚਵਲ ਮਾਰੀ ਉਸ ਤੇ ਭਾਈ Amritpal Singh Mehron ਜੀ ਕਿਉਂ ਨਹੀਂ ਬੋਲੇ। ਸੱਚਾਈ ਕਈ ਸਿੰਘ ਜਾਣਦੇ ਨੇ, ਮੇਰਾ ਤਾਂ ਆਪਰੇਸ਼ਨ ਹੋਇਆ ਏ, ਮੇਰੇ ਤੋਂ ਤੁਰਿਆ ਵੀ ਨਹੀਂ ਜਾ ਰਿਹਾ, ਉੱਠਣ ਬੈਠਣ 'ਚ ਵੀ ਦਿੱਕਤ ਆ, ਨਹੀਂ ਤਾਂ ਹੁਣ ਤੱਕ ਤਾਂ ਕੁਝ ਨਾ ਕੁਝ ਕਰ ਹੀ ਦੇਣਾ ਸੀ। ਬਾਕੀ ਮਹਾਰਾਜ ਜਲਦੀ ਮਿਹਤਮੰਦ ਕਰਨ। ਖੈਰ ਬਾਕੀ ਕੋਈ ਅਤਾ ਪਤਾ ਤਾਂ ਦੱਸੋ, ਸਿੰਘਾਂ ਦੇ ਦਰਸ਼ਨ ਕਰਾਈਏ। ਇਸ ਦੇ ਨਾਲ ਹੀ Manpreet Manna ਦੀ ਟੀਮ ਨੇ ਵੀ ਪੋਸਟ ਪਾ ਕੇ ਲਿਖਿਆ ਕਿ ਸਤਿ ਸ਼੍ਰੀ ਅਕਾਲ ਜੀ, ਅਸੀਂ Manpreet Manna ਦੀ ਮੈਨੇਜਮੈਂਟ ਟੀਮ ਵੱਲੋਂ ਤੁਹਾਨੂੰ ਲਿਖ ਰਹੇ ਹਾਂ। Manpreet Manna ਕੁਝ ਦਿਨਾਂ ਤੋਂ ਕੁਝ ਪਰਸਨਲ ਇਸ਼ੂ ਕਰਕੇ ਡਿਪਰੈਸਿਵ ਸੀ, ਜਿਸ ਕਰਕੇ ਉਹਨੇ ਬਹੁਤ ਗਲਤ ਪੋਸਟ ਔਰ ਕਾਫੀ ਗਲਤ ਬੋਲਿਆ ਹੈ। ਇਸ ਪੂਰੇ ਇਸ਼ੂ ਲਈ ਅਸੀਂ ਸਭ ਤੋਂ ਮਾਫੀ ਮੰਗਦੇ ਹਾਂ, ਪੂਰੀ ਸਿੱਖ ਕਮਿਊਨਿਟੀ ਤੋਂ ਤੇ ਜਥੇਦਾਰ ਸਾਥੀਆਂ ਤੋਂ ਵੀ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਸਾਨੂੰ ਥੋੜ੍ਹਾ ਟਾਈਮ ਦਿਓ, Manpreet Manna ਜਲਦ ਠੀਕ ਹੋ ਗਏ ਆਪ ਸਭ ਤੋਂ ਮਾਫੀ ਮੰਗੇਗਾ। Manpreet Manna ਦੇ ਅਕਾਊਂਟ ਤੇ ਪੋਸਟ ਵੇਖ ਕੇ ਭਾਈ Amritpal Singh Mehron ਨੇ ਇੱਕ ਹੋਰ ਸਟੋਰੀ ਵਿੱਚ ਲਿਖਿਆ ਕਿ ਬੜੀ ਛੇਤੀ ਮਾਫੀ ਆ ਗਈ, ਨੰਬਰ ਤਾਂ ਲੱਗੇਗਾ। ਇਸ ਦੇ ਨਾਲ ਹੀ ਭਾਈ Amritpal Singh Mehron ਜੀ ਨੇ Preet Jatti ਨੂੰ ਜਵਾਬ ਦਿੰਦੇ ਹੋਏ ਕਿਹਾ ਕਿ ਬਾਕੀ ਆਹ ਇੱਕ ਪ੍ਰੇਮੀ ਜੋੜੇ, ਜੇ ਤੂੰ ਅਕਲ ਸਿਖਾਉਣੀ ਆ ਤੇ ਦੱਸਣਾ ਕਿਵੇਂ ਕੱਟ ਕੱਟ ਲਾਈਵ ਦੀਆਂ ਵੀਡੀਓ ਪਾਈ ਦੀਆਂ ਤੇ ਸਾਡੇ ਬਾਰੇ ਵੀਡੀਓ ਪਾ ਕੇ YouTube ਤੇ ਕਿਵੇਂ ਬਲੌਗ ਪਾਈ ਦੇ, ਸਭ ਹਿਸਾਬ ਕਰਨੇ ਸਬਰਾਂ 'ਚ ਕਬਰਾਂ 'ਚ ਨਹੀਂ। ਇਹ ਜਵਾਬ ਦਿੱਤਾ ਹੈ ਭਾਈ Amritpal Singh Mehron ਨੇ Preet Jatti ਨੂੰ।